ਸੁਬਾਹ ਹਲ ਜੋੜਦੇ ਸੀ, ਚਿੱਤ ਵਹਿਣੀ ਰੋੜਦੇ ਸੀ। ਮਿਰਜ਼ੇ ਦੀ ਹੇਕ ਲੰਮੀ ਛੇੜ ਲੈਂਦੇ ਆਵਾਜ਼ਾਂ ਦੀ। ਮੇਲੇ 'ਚ ਕਵਿਸ਼ਰੀ ਦਾ ਗਾਉਣ ਹੁੰਦਾ ਤਿੱਖੜੀ ਦਾ, ਢੱਡ ਤੇ ਸਰੰਗੀ ਬਹੁਤੀ ਲੋੜ ਨਹੀਂ ਸੀ ਸਾਜ਼ਾਂ ਦੀ। ਲੋਹੜੀਆਂ ਦੀਵਾਲੀਆਂ ਨੇ ਇਕੱਠਿਆਂ ਹੀ ਬਾਲੀਆਂ ਨੇ, ਬੜੀ ਸਾਂਝੀ ਵਾਲਤਾ ਸੀ ਹੁੰਦੀ ਵਿਆਹਾਂ ਕਾਜਾਂ ਦੀ। ਕਾਲਜੇ ਨੂੰ ਪੈਂਦੀ ਖਿੱਚ ਹੁਣ ਲੋਕ ਗੀਤਾਂ ਵਿੱਚ, ਸੁਣੀ ਦੀ ਆ ਗੱਲ ਪੇਂਡੂ ਰੀਤਾਂ ਤੇ ਰਿਵਾਜਾਂ ਦੀ। ਰਹਿ ਗਈ ਆ ਗੱਲ ਪੇਂਡੂ ਰੀਤਾਂ ਤੇ ਰਿਵਾਜਾਂ ਦੀ। ਕੱਚੇ ਰਾਹਾਂ ਡੰਡੀਆਂ ਚੋਂ, ਝਾੜੀਆਂ ਤੇ ਜੰਡੀਆਂ ਚੋਂ, ਕੱਚੇ ਰਾਹਾਂ ਡੰਡੀਆਂ ਚੋਂ, ਝਾੜੀਆਂ ਤੇ ਝਾੜੀਆਂ ਤੇ ਜੰਡੀਆਂ ਚੋਂ, ਡਰ ਆਉਣਾ ਤਾਂਹੀਓ ਆੜ ਲੈਂਦੇ ਸੀ ਲਿਹਾਜ਼ਾਂ ਦੀ। ਜਾਨ ਪਈ ਸਹਿਕਦੀ ਸੀ, ਦੁਨੀਆ ਤਰਹਿਕਦੀ ਸੀ, ਬੜੀ ਸਖਤਾਈ ਸੀ ਫਰੰਗੀਆਂ ਦੇ ਰਾਜਾਂ ਦੀ। ਊਠ ਬੈਲ ਗੱਡੀਆਂ ਨੇ ਫੇਰ ਕਾਢਾਂ ਕੱਢੀਆਂ ਨੇ, ਸਾਰ ਨਹੀਂ ਸੀ ਬੱਸਾਂ ਰੇਲ ਗੱਡੀਆਂ ਜਹਾਜ਼ਾਂ ਦੀ। ਬਰਕਤਾਂ ਸੀ ਧੰਦਿਆਂ 'ਚ, ਮੋਹ ਤੇ ਬੰਦਿਆਂ 'ਚ, ਖਾਂਦਾ ਨਹੀਂ ਸੀ ਜੋੜ ਜੋੜ ਮਾਇਆ ਕੋਈ ਵਿਆਜਾਂ ਦੀ। ਖਾਂਦਾ ਨਹੀਂ ਸੀ ਜੋੜ ਜੋੜ ਮਾਇਆ ਕੋਈ ਵਿਆਜਾਂ ਦੀ। ਸਾਂਝੇ ਪਰਿਵਾਰਾਂ ਦੀ ਗੱਲ ਕਰਨ ਲੱਗੇ। ਤਾਇਆਂ ਅਤੇ ਚਾਚਿਆਂ ਦਾ, ਚਰੀਆਂ ਤੇ ਗਾਚਿਆਂ ਦਾ, ਤਾਇਆਂ ਅਤੇ ਚਾਚਿਆਂ ਦਾ, ਚਰੀਆਂ ਤੇ ਗਾਚਿਆਂ ਦਾ, ਬਾਜਰਾ ਕਣਕ ਛੋਲੇ ਸਾਂਝਾ ਪੈਲੀ ਪੱਠਾ ਸੀ। ਵਰੀ ਦੇ ਤਿਉਰਾਂ ਵਿੱਚ ਭਾਬੀਆਂ ਦਿਓਰਾਂ ਵਿੱਚ, ਵਰੀ ਦੇ ਤਿਉਰਾਂ ਵਿੱਚ ਭਾਬੀਆਂ ਦਿਓਰਾਂ ਵਿੱਚ, ਮਾਣ ਤਾਣ ਸੱਚਾ ਸੁੱਚਾ ਪਿਆਰ ਹਾਸਾ ਠੱਠਾ ਸੀ। ਪਗੜੀ ਨੂੰ ਮਾਵਾ ਯਾਰੋ, ਸਾਦਾ ਪਹਿਰਾਵਾ ਯਾਰੋ, ਖੱਡੀ ਦਾ ਖੱਦਰ ਬਸ ਬੋਸ਼ਕੀ ਤੇ ਲੱਠਾ ਸੀ। ਪਗੜੀ ਨੂੰ ਮਾਵਾ ਯਾਰੋ, ਸਾਦਾ ਪਹਿਰਾਵਾ ਯਾਰੋ, ਖੱਡੀ ਦਾ ਖੱਦਰ ਬਸ ਬੋਸ਼ਕੀ ਤੇ ਲੱਠਾ ਸੀ। ਕਾਰਾਂ ਦੀਆਂ ਘੂਕਰਾਂ ਨੂੰ ਹੁਣ ਨਾ ਸਕੂਟਰਾਂ ਨੂੰ, ਉਦੋਂ ਸਾਈਕਲ ਵੇਖਣ ਪਿੰਡ ਹੋ ਜਾਂਦਾ ਇਕੱਠਾ ਸੀ। ਉਦੋਂ ਸਾਈਕਲ ਵੇਖਣ ਪਿੰਡ ਹੋ ਜਾਂਦਾ ਇਕੱਠਾ ਸੀ। ਜਾਲ ਵਿਛੇ ਸੜਕਾਂ ਦੇ ਹੁਣ ਨਾਲ ਮੜਕਾਂ ਦੇ, ਜੀਨਾਂ ਸ਼ੀਨਾਂ ਪਾ ਕੇ ਵਾਂਗ ਤੁਰਦੇ ਆ ਜਾਨੀਆਂ। ਜਾਲ ਵਿਛੇ ਜਾਲ ਵਿਛੇ ਸੜਕ ਸੜਕਾਂ ਦੇ ਹੁਣ ਨਾਲ ਮੜਕਾਂ ਦੇ, ਜੀਨਾਂ ਸ਼ੀਨਾਂ ਪਾ ਕੇ ਵਾਂਗ ਤੁਰਦੇ ਆ ਜਾਨੀਆਂ। ਆਸਰੇ ਮਸ਼ੀਨਾਂ ਦੇ ਲਾਹੌਰ ਦੇ ਸ਼ੌਕੀਨਾਂ ਦੇ, ਕੰਨਾਂ ਵਿੱਚ ਨੱਤੀਆਂ ਗਲਾਂ ਦੇ ਵਿੱਚ ਗਾਨੀਆਂ। ਆਸਰੇ ਮਸ਼ੀਨਾਂ ਦੇ ਲਾਹੌਰ ਦੇ ਸ਼ੌਕੀਨਾਂ ਦੇ, ਕੰਨਾਂ ਵਿੱਚ ਨੱਤੀਆਂ ਗਲਾਂ ਦੇ ਵਿੱਚ ਗਾਨੀਆਂ।